ਦੂਜੇ ਦਲ ਦੀਆਂ ਔਰਤਾਂ ਤੋਂ ਕਾਗਜ਼ ਖੋਹੇ ਜਾ ਰਹੇ ਨੇ, ਪਰ ਕਈਆਂ ਨੂੰ ਸੇਰ ਦਾ ਸਵਾ ਸੇਰ ਵੀ ਮਿਲ ਜਾਂਦਾ ਹੈ। ਤਾਂ ਜ਼ਿਲ੍ਹਾ ਪੁਲਿਸ ਮੁਖੀ ਦਾ ਸਪਸ਼ਟੀਕਰਨ ਆ ਗਿਆ, ਉਹ ਤਾਂ ਜੀ AI ਨਾਲ ਬਣਾਈ ਗਈ ਲੱਗਦੀ ਹੈ, ਸਾਡੀ ਗੱਲ ਤਾਂ ਹੈ ਨਹੀਂ। ਜ਼ਿਲ੍ਹਾ ਪੁਲਿਸ ਮੁਖੀ ਨੇ ਕਿ ਅਸੀਂ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਤਰੀਕੇ ਦੇ ਨਾਲ, ਭਾਵੇਂ ਕੋਈ ਮੀਡੀਆ ਚੈਨਲ ਹੈ ਜਾਂ ਇਹ ਆਗੂ ਨੇ, ਉਹਨਾਂ ਸਾਰਿਆਂ ਦੀ ਪੜਤਾਲ ਕਰਾਂਗੇ। ਤੁਹਾਡੇ ਕੋਲੇ ਕਿਹੜੇ ਸਬੂਤ ਨੇ ਜਿਹਦੇ ਆਧਾਰ ਦੇ ਉੱਤੇ ਤੁਸੀਂ ਇਹ ਸਾਰੀਆਂ ਗੱਲਾਂ ਕੀਤੀਆਂ ਨੇ?
ਚੋਣਾਂ ਪਹਿਲਾਂ ਜ਼ਿਮਨੀ ਹੋ ਕੇ ਹਟੀ ਹੈ ਤੇ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੈ। ਹਾਲਾਂਕਿ ਇਹਨਾਂ ਦਾ ਰੌਲਾ ਗੋਲਾ ਬਹੁਤ ਘੱਟ ਹੁੰਦਾ ਹੈ। ਕਈ ਜਿਵੇਂ ਆਪਾਂ ਵੀ ਅਕਸਰ ਲਾਈਵ ਕਰਦੇ ਹੁੰਨੇ ਆ ਤਾਂ ਉਹਦੇ ਵਿੱਚ ਪਤਾ ਲੱਗਦਾ ਹੈ ਕਿ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ ਹੈ, ਪਰ ਇਹਦੇ ਵਿੱਚ ਜ਼ਿਆਦਾ ਜਿਹੜਾ ਇੱਕ ਖਲਾਅ ਹੁੰਦਾ ਹੈ, ਵੱਡਾ ਇੱਕ ਕੰਮ ਹੁੰਦਾ ਹੈ। ਕਾਰਨ ਇਹ ਹੈ ਕਿ ਨੋਮੀਨੇਸ਼ਨਸ ਬਹੁਤ ਹੁੰਦੀਆਂ ਨੇ, ਉਮੀਦਵਾਰ ਬਹੁਤ ਹੁੰਦੇ ਨੇ, ਕਈ ਕਈ ਜਿਹੜੀਆਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਦੇ ਜਿਹੜੇ ਮੈਂਬਰ, ਚੇਅਰਮੈਨ, ਅੱਗੇ ਕੀ ਕੀ ਬਣਨਾ ਹੈ, ਉਹਦੇ ਹਿਸਾਬ ਦੇ ਨਾਲ ਜਿਹੜੀ ਇਹ ਚੋਣ ਹੁੰਦੀ ਹੈ ਤਾਂ ਇਹਦੇ ਵਿੱਚ ਕਹਿ ਲਈਏ ਕਿ ਤਾਮਝਾਮ ਜ਼ਿਆਦਾ ਹੁੰਦਾ ਹੈ। ਤਾਂ ਪਰ ਇਹਨੂੰ ਲੈ ਕੇ ਹੁਣ ਸਵਾਲ ਖੜੇ ਹੋ ਰਹੇ ਨੇ। ਸਵਾਲ ਵਿਰੋਧੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਰ ਰਹੇ ਨੇ, ਕਹਿੰਦੇ ਨੇ ਜੀ ਪੁਲਿਸ ਤੰਤਰ ਨੂੰ ਵੀ ਇਹਦੇ ਵਿੱਚ ਵਰਤਿਆ ਜਾ ਰਿਹਾ ਹੈ। ਤੇ ਇਸੇ ਚੱਲਦਿਆਂ ਇੱਕ ਆਡੀਓ Sukhbir Badal ਹੋਰਾਂ ਨੇ ਸਾਂਝੀ ਕਰ ਦਿੱਤੀ, ਜਿਹਦੇ ਵਿੱਚ ਕਹਿੰਦੇ ਜੀ ਪਟਿਆਲਾ ਦੇ ਐਸਐਸਪੀ ਬੋਲ ਰਹੇ ਨੇ। ਕਈ ਉਹਨੂੰ ਕਥਿਤ ਤੌਰ ਤੇ ਕਹਿ ਰਹੇ ਨੇ, ਕਈਆਂ ਨੇ ਸਿੱਧਾ ਹੀ ਕਹਿ ਦਿੱਤਾ ਹਾਂਜੀ ਉਹਨਾਂ ਦੀ ਇਹ ਆਡੀਓ ਹੈ। ਇਸ ਆਡੀਓ ਨੂੰ ਲੈ ਕੇ ਹੁਣ ਜਿੱਥੇ ਇੱਕ ਪਾਸੇ ਹਾਈ ਕੋਰਟ ਦਾ ਰੁਖ ਕੀਤਾ ਹੈ ਸ਼੍ਰੋਮਣੀ Akali Dal ਨੇ, ਤਾਂ ਦੂਜੇ ਪਾਸੇ ਸ਼੍ਰੋਮਣੀ Akali Dal ਦੇ ਕਈ ਲੀਡਰਾਂ ਨੂੰ, ਜਿਹਦੇ ਵਿੱਚ ਉਹਨਾਂ ਦੇ Sukhbir Singh Badal ਵੀ ਨੇ, ਅਰਸ਼ਦੀਪ ਸਿੰਘ ਕਲੇਰ ਵੀ ਨੇ, ਸਰਬਜੀਤ ਸਿੰਘ ਝਿੰਜਰ ਵੀ ਨੇ, ਇਹਨਾਂ ਸਾਰਿਆਂ ਨੂੰ ਪੁਲਿਸ ਥਾਣੇ ਦੇ ਵਿੱਚ ਤਲਬ ਕੀਤਾ ਗਿਆ ਹੈ। ਕਹਿੰਦੇ ਸਾਡੇ ਕੋਲ ਆਓ ਤੇ ਸਾਨੂੰ ਸਬੂਤ ਦਿਓ ਕਿ ਜਿਹੜੀ ਤੁਸੀਂ ਆਡੀਓ ਸਾਂਝੀ ਕੀਤੀ ਆ ਉਹਦਾ ਕੀ ਬੁਨਿਆਦ ਆ, ਕੀ ਉਹਦਾ ਸੱਚ ਆ ਜੀ।
ਦੇਖੋ, ਜਿਸ ਤਰ੍ਹਾਂ ਦਾ ਸਿਸਟਮ ਚੱਲ ਰਿਹਾ ਹੈ, ਇਹ ਹਰ ਵਾਰ ਨਵਾਂ ਨਵਾਂ ਸਿਸਟਮ ਇੱਕ ਦੂਜੇ ਦੇ ਵਿੱਚ ਆਉਂਦਾ। ਜਿਸ ਬੰਦੇ ਤੇ ਦੋਸ਼ ਲਾਉਂਦੇ ਹੋ, ਉਹ ਬੰਦਾ ਕਹਿੰਦਾ ਕਿ ਮੇਰੇ ਵਰਗਾ ਦੁੱਧ ਧੋਤਾ ਤਾਂ ਬੰਦਾ ਹੀ ਨਹੀਂ। ਪਿਛਲੇ ਦਿਨੀ Sukhbir Singh Badal ਨੇ ਆਪਣੇ ਐਕਸ ਅਕਾਊਂਟ ਦੇ ਉੱਤੇ ਪਟਿਆਲਾ ਦੇ ਜ਼ਿਲ੍ਹਾ ਪੁਲਿਸ ਮੁਖੀ ਦੀ ਇੱਕ ਵੀਡੀਓ ਸ਼ੇਅਰ ਕਰ ਦਿੱਤੀ, ਜਿਹਦੇ ਵਿੱਚ ਉਹ ਬਹੁਤ ਕੁਝ ਕਹਿੰਦੇ ਨਜ਼ਰ ਆ ਰਹੇ ਨੇ। ਇਹ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਔਰ ਇਸ ਵੀਡੀਓ ਨੇ ਤਰਥੱਲੀ ਮਚਾਤੀ, ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਿੱਥੇ ਜਿੱਥੇ ਕਾਗਜ਼ ਦਾਖਲ ਕਰਨੇ ਆ, ਖਾਸ ਕਰ ਬੀਡੀਓ ਦਫ਼ਤਰ, ਜੇ ਕੋਈ ਬੰਦਾ ਉੱਥੇ ਆ ਜਾਵੇ, ਉੱਥੇ ਨਹੀਂ ਕੋਈ ਗੱਲ ਕਰਨੀ, ਬਿਹਤਰ ਇਹ ਹੈ ਕਿ ਉਹਨੂੰ ਘਰਾਂ 'ਚ ਹੀ ਰੱਖ ਲਓ, ਨਜ਼ਰਬੰਦ ਕਰ ਦਿਓ ਜਾਂ ਰਾਹ 'ਚੋਂ ਹੀ ਫੜ ਲਓ।
ਅਸੀਂ ਇਹ ਸਾਰੇ ਦੇ ਸਾਰੇ ਦ੍ਰਿਸ਼ ਲਗਾਤਾਰਤਾ ਦੇ ਵਿੱਚ ਦੇਖਦੇ ਨਜ਼ਰ ਆ ਰਹੇ ਹਾਂ। ਕਿਵੇਂ ਦੂਜੇ ਦਲ ਦੀਆਂ ਔਰਤਾਂ ਤੋਂ ਕਾਗਜ਼ ਖੋਹੇ ਜਾ ਰਹੇ ਨੇ, ਪਰ ਕਈਆਂ ਨੂੰ ਸੇਰ ਦਾ ਸਵਾ ਸੇਰ ਵੀ ਮਿਲ ਜਾਂਦਾ ਹੈ। ਜਿਵੇਂ ਤੁਸੀਂ ਦੇਖਿਆ ਹੋਣਾ, ਇੱਕ ਔਰਤ ਉਹਦਾ ਕਾਗਜ਼ ਲੈ ਕੇ ਦੌੜ ਗਏ, ਪਰ ਉਸ ਔਰਤ ਦੇ ਕੋਲ ਇੱਕ ਸੈੱਟ ਹੋਰ ਸੀ ਤੇ ਉਹ ਜਾ ਕੇ ਸੰਬੰਧਿਤ ਦਫ਼ਤਰ ਦੇ ਵਿੱਚ ਆਪਣੀ ਨਾਮਜ਼ਦਗੀ ਭਰ ਆਈ। ਇਹ ਲਗਾਤਾਰਤਾ ਦੇ ਵਿੱਚ ਹੋ ਰਿਹਾ ਤੇ Akali Dal ਦੇ ਪ੍ਰਧਾਨ Sukhbir Singh Badal ਨੇ ਮਾਮਲਾ ਉਠਾਇਆ ਕਿ ਜ਼ਿਲ੍ਹਾ ਪੁਲਿਸ ਮੁਖੀ ਕਿਸ ਤਰ੍ਹਾਂ ਇੱਕ ਮੀਟਿੰਗ ਦੇ ਵਿੱਚ ਹਦਾਇਤਾਂ ਦੇ ਰਿਹਾ ਹੈ। ਥੋੜ੍ਹਾ ਹੀ ਸਮਾਂ ਲੰਘਿਆ ਤਾਂ ਜ਼ਿਲ੍ਹਾ ਪੁਲਿਸ ਮੁਖੀ ਦਾ ਸਪਸ਼ਟੀਕਰਨ ਆ ਗਿਆ, ਉਹ ਤਾਂ ਜੀ AI ਨਾਲ ਬਣਾਈ ਗਈ ਲੱਗਦੀ ਹੈ, ਸਾਡੀ ਗੱਲ ਤਾਂ ਹੈ ਨਹੀਂ। ਭਾਈ ਸਾਹਿਬ, ਜੇ AI ਨਾਲ ਬਣੀ ਹੈ, ਗਲਤ ਬਣੀ ਹੈ, ਤੁਸੀਂ ਜ਼ਿਲ੍ਹੇ ਦੇ ਪੁਲਿਸ ਮੁਖੀ ਹੋ ਤੇ ਤੁਹਾਡਾ ਪਰਚਾ ਦਰਜ ਕੀਤਾ ਹੋਣਾ ਚਾਹੀਦਾ ਸੀ। ਇਹ ਤਾਂ ਜੀ ਗਲਤ ਬਣ ਗਿਆ ਤਾਂ ਸਾਰੇ ਦਾ ਸਰਾਸਰ ਗਲਤ ਹੈ। ਅਜਿਹਾ ਹੋਇਆ ਨਹੀਂ। ਔਰ ਬਾਅਦ ਦੇ ਵਿੱਚ ਇਹਨੂੰ ਉਹਨਾਂ ਨੇ ਕਹਿ ਦਿੱਤਾ ਜ਼ਿਲ੍ਹਾ ਪੁਲਿਸ ਮੁਖੀ ਨੇ ਕਿ ਅਸੀਂ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਤਰੀਕੇ ਦੇ ਨਾਲ, ਭਾਵੇਂ ਕੋਈ ਮੀਡੀਆ ਚੈਨਲ ਹੈ ਜਾਂ ਇਹ ਆਗੂ ਨੇ, ਉਹਨਾਂ ਸਾਰਿਆਂ ਦੀ ਪੜਤਾਲ ਕਰਾਂਗੇ। ਤੇ ਹੁਣ ਕੱਲ੍ਹ 8 ਤਰੀਕ ਵਾਸਤੇ ਇਹਦੀ ਪੜਤਾਲ ਵਾਸਤੇ ਇਹਨਾਂ ਨੂੰ ਸੰਮਨ ਕਰ ਲਿਆ ਗਿਆ ਹੈ। ਕਿੱਥੇ ਜਾ ਕੇ ਪੇਸ਼ ਹੋਣਾ ਹੈ? ਜਿਹੜਾ ਇਹਨਾਂ ਦਾ ਵੱਡਾ ਅਧਿਕਾਰੀ ਹੈ SPS Parmar, ਉਹਦੇ ਸਾਹਮਣੇ ਜਾ ਕੇ ਪੇਸ਼ ਹੋਣਾ ਹੈ। ਉਹਦੇ ਵਿੱਚ Akali Dal ਦੇ ਪ੍ਰਧਾਨ, ਉਹਨਾਂ ਦੇ ਕਈ ਅਹੁਦੇਦਾਰ ਤੇ ਹੋਰਨਾਂ ਨੂੰ ਵੀ ਸੱਦਾ ਦਿੱਤਾ ਗਿਆ ਬਕਾਇਦਾ ਕਿ ਆ ਕੇ ਪੇਸ਼ ਹੋਵੋ। ਤੁਹਾਡੇ ਕੋਲੇ ਕਿਹੜੇ ਸਬੂਤ ਨੇ ਜਿਹਦੇ ਆਧਾਰ ਦੇ ਉੱਤੇ ਤੁਸੀਂ ਇਹ ਸਾਰੀਆਂ ਗੱਲਾਂ ਕੀਤੀਆਂ ਨੇ? ਕੰਮ ਤੁਰ ਪਿਆ, ਕਿੱਥੋਂ ਤੱਕ ਜਾਏਗਾ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਇਸ ਮਾਮਲੇ ਦੇ ਵਿੱਚ ਹੁਣ ਅਗਲੇ ਦਿਨ ਨੇ ਜਿਹੜੇ ਉਹ ਕਾਫੀ ਸਰਗਰਮੀ ਵਾਲੇ ਰਹਿਣ ਵਾਲੇ ਨੇ, ਕਿਉਂਕਿ ਕੱਲ ਇਹਨਾਂ ਨੇ ਜਾ ਕੇ ਪੇਸ਼ ਹੋਣਾ। ਕੀ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਲੋਕ ਜਿਹੜੀਆਂ ਪੰਚਾਇਤ ਸਮਿਤੀ ਚੋਣਾਂ ਨੇ, ਇਹਨਾਂ ਦੇ ਖਤਮ ਹੋਣ ਤੱਕ ਹੀ ਸੀਮਤ ਹੋ ਕੇ ਰਹਿ ਜਾਏਗਾ ਜਾਂ ਇਹ ਅੱਗੇ ਵੀ ਚੱਲਦਾ ਰਹੇਗਾ, ਸਮਾਂ ਦੱਸੇਗਾ। ਪਰ ਕਿਉਂਕਿ ਇਹਨਾਂ ਨੂੰ ਸਮਨ ਕੀਤਾ ਗਿਆ, ਕਈ ਬੰਦਿਆਂ ਨੂੰ ਬਾਈ ਨੇ, ਜਿਨ੍ਹਾਂ ਜਿਨ੍ਹਾਂ ਨੂੰ ਸਮਨ ਕੀਤਾ ਹੈ ਉਹ ਬਕਾਇਦਾ ਤੌਰ ਦੇ ਉੱਤੇ ਸੰਬੰਧਿਤ ਜਾਂਚ ਅਧਿਕਾਰੀ ਦੇ ਸਾਹਮਣੇ ਪੇਸ਼ ਹੋ ਕੇ ਆਪਣਾ ਪੱਖ ਦੱਸਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।